ਕਾਂਗਰਸ ਹਾਈਕਮਾਨ ਦੀਆਂ ਹਦਾਇਤਾਂ ਮੁਤਾਬਕ ਗੁਰਾਇਆ ਵਿਖੇ "ਵੋਟ ਚੋਰ ਗੱਦੀ ਛੋੜ" ਹਸਤਾਖਰ ਮੁਹਿੰਮ ਦਾ ਹਲਕਾ ਫਿਲੌਰ ਵਿਧਾਇਕ ਬਿਕਰਮਜੀਤ ਸਿੰਘ ਚੌਧਰੀ ਦੀ ਪ੍ਰਧਾਨਗੀ ਹੇਠ ਆਗਾਜ਼ ਕੀਤਾ ਗਿਆ। ਇਸ ਸੰਬੰਧੀ ਮੀਟਿੰਗ ਵਿੱਚ ਵਿਧਾਇਕ ਬਿਕਰਮਜੀਤ ਸਿੰਘ ਚੌਧਰੀ ਜੀ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਜੋ ਸ਼੍ਰੀ ਰਾਹੁਲ ਗਾਂਧੀ ਜੀ ਨੇ ਵੋਟ ਚੋਰੀ ਦਾ ਪਰਦਾਫਾਸ਼ ਕੀਤਾ ਹੈ, ਉਸ ਸੰਬੰਧੀ ਪੂਰੇ ਭਾਰਤ ਵਾਸੀਆਂ ਨੂੰ ਜਾਗਰੂਕ ਕੀਤਾ ਜਾਵੇਗਾ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸੂਬਾ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਸਾਰੇ ਪੰਜਾਬ ਵਿੱਚ ਹਸਤਾਖਰ ਮੁਹਿੰਮ ਚਲਾਈ ਗਈ ਹੈ ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਇਸ ਮੁਹਿੰਮ ਨੂੰ ਅੱਗੇ ਵਧਾਉਣ ਲਈ ਹਿੱਸਾ ਪਾਈਏ। ਇਸ ਮੁਹਿੰਮ ਦੌਰਾਨ ਫਿਲੌਰ ਹਲਕੇ ਵੱਲੋਂ 10,000 ਫਾਰਮ ਦਸਤਖਤ ਕਰਕੇ 10 ਅਕਤੂਬਰ ਤੋਂ ਪਹਿਲਾਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਦਿੱਤੇ ਜਾਣਗੇ, ਤਾਂ ਜੋ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਇਲੈਕਸ਼ਨ ਕਮਿਸ਼ਨਰ ਅੱਗੇ ਸੌਂਪੇ ਜਾ ਸਕਣ। ਇਸ ਮੀਟਿੰਗ ਵਿੱਚ ਸਮੂਹ ਅਹੁਦੇਦਾਰ ਸਾਹਿਬਾਨਾਂ ਨੇ ਹਿੱਸਾ ਲਿਆ ਤੇ ਵਾਅਦਾ ਕੀਤਾ ਕਿ ਘਰ ਘਰ ਜਾ ਕੇ ਇਸ ਮੁਹਿੰਮ ਦੇ ਮੁਤਾਬਕ ਦਸਤਖਤ ਕਰਵਾਏ ਜਾਣਗੇ। ਇਸ ਸੰਬੰਧੀ ਮੁਹਿੰਮ ਨੂੰ ਅੱਗੇ ਵਧਾਉਣ ਲਈ ਕਮੇਟੀਆਂ ਦਾ ਗਠਨ ਵੀ ਕੀਤਾ ਗਿਆ ਹੈ। ਇਸ ਮੀਟਿੰਗ ਵਿੱਚ ਰਕੇਸ਼ ਦੁੱਗਲ ਬਲਾਕ ਪ੍ਰਧਾਨ, ਕਮਲਦੀਪ ਸਿੰਘ ਬਿੱਟੂ ਸਾਬਕਾ ਕੌਂਸਲ ਪ੍ਰਧਾਨ, ਅਨਿਲ ਜੋਸ਼ੀ ਸਿਟੀ ਪ੍ਰਧਾਨ, ਬਲਜਿੰਦਰ ਪਾਵਾ ਜ਼ਿਲ੍ਹਾ ਮੀਤ ਪ੍ਰਧਾਨ, ਦਾਰਾ ਸਿੰਘ ਰਾਏ ਸਾਬਕਾ ਚੇਅਰਮੈਨ, ਜਸਵਿੰਦਰ ਸਿੰਘ ਚੀਤਾ ਸਾਬਕਾ ਕੌਂਸਲਰ, ਸੁਖਰਾਜ ਕੌਰ ਢਿੱਲੋਂ ਸਾਬਕਾ ਕੌਂਸਲਰ, ਮੱਖਣ ਸਿੰਘ ਸੂਰਜਾ, ਨਰੇਸ਼ ਸੂਰਜਾ, ਕੁਲਵਿੰਦਰ ਸੰਧੂ, ਇੰਦਰਜੀਤ ਸਿੰਘ ਲੋਹਾਰਾ, ਡਾਕਟਰ ਜੀਤਾ ਸਰਪੰਚ, ਭਜਨ ਸਿੰਘ, ਚੰਚਲ ਰਾਮ ਚੱਕ ਧੋਦੜ, ਮੱਖਣ ਸਿੰਘ ਮੱਲੀ, ਨਵਦੀਪ ਸਿੰਘ ਸੰਮਤੀ ਮੈਂਬਰ, ਹਰਵੰਸ ਸਿੰਘ ਢੀਂਡਸਾ, ਅਸ਼ੋਕ ਪਾਵਾ, ਅਸ਼ੋਕ ਅਰੋੜਾ, ਨਛੱਤਰ ਰਾਮ, ਸਰੂਪ ਕੁਮਾਰ ਸੰਮਤੀ ਮੈਂਬਰ ਅਤੇ ਮੇਜਰ ਸਿੰਘ ਬੀੜਵਾਂਸੀਆ ਸਾਥੀਆਂ ਸਮੇਤ ਹਾਜ਼ਰ ਸਨ।
ਜੀ ਸਰ, ਅੱਜ ਜਿਹੜੀ ਵਿਸ਼ੇਸ਼ ਮੀਟਿੰਗ ਕੀਤੀ ਗੁਰਾਇਆ ਵਿਖੇ, ਕਿਸ ਸੰਬੰਧ ਵਿੱਚ ਜਿਹੜੀ ਮੀਟਿੰਗ ਹੈ?
ਅੱਜ ਆਲ ਇੰਡੀਆ ਕਾਂਗਰਸ ਕਮੇਟੀ ਦੇ ਦਿਸ਼ਾ ਨਿਰਦੇਸ਼ ਤੇ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਨੇ ਜਿਹੜਾ ਪੂਰੇ ਸੂਬੇ ਭਰ ਦੇ ਵਿੱਚ ਇੱਕ "ਵੋਟ ਚੋਰ ਗੱਦੀ ਛੋੜ" ਪ੍ਰੋਗਰਾਮ ਦੇ ਤਹਿਤ ਸਿਗਨੇਚਰ ਕੈਂਪੇਨ ਲਾਂਚ ਕੀਤੀ ਹੈ, ਉਸ ਸਿਗਨੇਚਰ ਕੈਂਪੇਨ ਦੇ ਨਾਲ ਸੰਬੰਧਿਤ ਅੱਜ ਗੁਰਾਇਆ ਸ਼ਹਿਰ ਵਿੱਚ ਅਸੀਂ ਸਾਡੇ ਸਾਰੇ ਕਾਂਗਰਸ ਪਾਰਟੀ ਦੇ ਮੋਹਤਬਰ ਲੀਡਰ ਸਾਹਿਬਾਨ, ਐਕਸ ਕਾਉਂਸਲਰ ਸਾਹਿਬਾਨ, ਸਾਡੇ ਬਲਾਕ ਪ੍ਰੈਜ਼ੀਡੈਂਟ ਔਰ ਸਮੁੱਚੀ ਟੀਮ ਅੱਜ ਇੱਥੇ ਗੁਰਾਇਆ ਸ਼ਹਿਰ 'ਚ ਇਕੱਠੀ ਹੋਈ ਹੈ ਔਰ ਇਸ ਮੁਹਿੰਮ ਨੂੰ ਅੱਗੇ ਲਿਜਾਂਦੇ ਹੋਏ ਜਿਹੜਾ 10,000 ਸਿਗਨੇਚਰ ਵਿਧਾਨ ਸਭਾ ਹਲਕਾ ਫਿਲੌਰ ਤੋਂ ਅਸੀਂ ਕਰਾ ਕੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਆਉਣ ਵਾਲੇ ਹਫ਼ਤੇ ਦੇ ਵਿੱਚ ਅਸੀਂ ਸਬਮਿਟ ਕਰਨਾ ਹੈ। ਉਹ ਪ੍ਰੋਗਰਾਮ ਅੱਜ ਇੱਥੋਂ ਸ਼ੁਰੂਆਤ ਕੀਤੀ ਹੈ। ਸਾਡੀ ਟੀਮਾਂ ਅਸੀਂ ਆਰਗੇਨਾਈਜ਼ ਕਰਤੀਆਂ ਨੇ ਔਰ ਆਉਣ ਵਾਲੇ 5-7 ਦਿਨਾਂ ਵਿੱਚ ਵਿਧਾਨ ਸਭਾ ਹਲਕਾ ਫਿਲੌਰ ਦੇ ਹਰ ਪਿੰਡ 'ਚ, ਹਰ ਵਾਰਡ 'ਚ ਸਾਡੇ ਨੁਮਾਇੰਦੇ, ਸਾਡੇ ਲੀਡਰ ਜਾਣਗੇ ਔਰ ਲੋਕਾਂ ਨੂੰ ਜਾਗਰੂਕ ਕਰਨਗੇ, ਜੋ ਪੂਰੇ ਦੇਸ਼ ਦੇ ਵਿੱਚ "ਵੋਟ ਚੋਰ ਗੱਦੀ ਛੋੜ" ਦਾ ਨਾਅਰਾ ਰਾਹੁਲ ਗਾਂਧੀ ਨੇ ਦਿੱਤਾ ਹੈ, ਉਸ ਨਾਅਰੇ ਨੂੰ ਘਰ ਘਰ ਪਹੁੰਚਾਉਣ ਦਾ ਕੰਮ ਕਰਨਗੇ। ਲੋਕਾਂ ਨੂੰ ਅਵੇਅਰਨੈਸ ਪ੍ਰੋਗਰਾਮ ਦੇ ਤਹਿਤ ਇਹਨੂੰ ਸਮਝਣ, ਲੋਕਾਂ ਦੇ ਜੋ ਕਨਸਟੀਟਿਊਸ਼ਨਲ ਰਾਈਟ ਨੇ, ਜੋ ਉਹਨਾਂ ਦੇ ਸੰਵਿਧਾਨਿਕ ਹੱਕ ਨੇ, ਉਹਨਾਂ ਦੀ ਜਾਣਕਾਰੀ, ਉਹਨਾਂ ਦਾ ਸਾਰਿਆਂ ਦਾ ਸਾਥ ਲੈ ਕੇ ਅਸੀਂ ਇਸ ਮੁਹਿੰਮ ਨੂੰ ਆਪਣੇ ਇਲਾਕੇ ਵਿੱਚ ਕਾਮਯਾਬ ਕਰਾਂਗੇ।
ਸਰ, ਅੱਜ ਕਿੰਨੇ ਪਿੰਡਾਂ ਦਾ ਦੌਰਾ ਕੀਤਾ ਗਿਆ?
ਮੈਂ ਹਰ ਰੋਜ਼ ਤਕਰੀਬਨ 5 ਤੋਂ 6 ਪਿੰਡਾਂ 'ਚ ਜਾ ਰਿਹਾ, ਪਰ ਕੱਲ੍ਹ ਤੋਂ ਹੀ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ। ਬਲਾਕ ਫਿਲੌਰ ਦਾ ਅਸੀਂ ਪਿੰਡ ਲਸਾੜਾ ਤੋਂ ਸ਼ੁਰੂ ਕੀਤਾ ਹੈ। ਅੱਜ ਅਸੀਂ ਸਵੇਰੇ ਅੱਟਾ ਪਿੰਡ ਵਿੱਚ ਗਏ, ਉਸ ਤੋਂ ਬਾਅਦ ਸੰਘ ਢੇਸੀਆਂ ਗਏ, ਕਾਹਨਾ ਢੇਸੀਆਂ ਗਏ ਔਰ ਕੱਲ੍ਹ ਤੋਂ ਲਗਾਤਾਰ ਇੱਕ ਹਫਤਾ ਸਾਡੀ ਸਾਰੀ ਕਾਂਗਰਸ ਦੀ ਟੀਮ ਪਿੰਡ ਪਿੰਡ ਜਾਏਗੀ, ਵਾਰਡ ਵਾਰਡ ਜਾਏਗੀ।
Thank you sir.